ਅੱਜ ਦੇ ਸਮੇਂ 'ਚ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਗਭਗ 80-90% ਲੋਕਾਂ ਨੇ ਕਿਸੇ ਨਾ ਕਿਸੇ ਕਿਸਮ ਦਾ ਆਪਣੀ ਜ਼ਰੂਰਤ ਦੇ ਹਿਸਾਬ ਨਾਲ ਕੋਈ ਕੰਮ ਕਰਨ ਲਈ ਲੋਨ ਲਿਆ ਹੁੰਦਾ ਹੈ। ਕੋਈ ਹਾਊਸ ਲੋਨ ਹੈ, ਹੋਮ ਲੋਨ ਹੈ, ਕੋਈ ਕਾਰ ਲੋਨ ਹੈ, ਪਰਸਨਲ ਲੋਨ ਹੈ, ਜਾਂ ਜਿਹੜਾ ਪ੍ਰਾਪਰਟੀ ਦੇ ਅਗੇਂਸਟ ਲੋਨ ਲਿਆ ਹੈ। ਬਹੁਤ ਤਰ੍ਹਾਂ ਤਰ੍ਹਾਂ ਦੇ ਜਿਹੜੇ ਲੋਨ ਹੈ, ਉਹ ਸਾਨੂੰ ਸਾਰਿਆਂ ਨੂੰ ਹੀ ਸਮੇਂ-ਸਮੇਂ ਤੇ ਜ਼ਰੂਰਤ ਮੁਤਾਬਕ ਲੈਣੇ ਪੈਂਦੇ ਆ। ਉਹਨਾਂ ਸਾਰੇ ਵਿਅਕਤੀਆਂ ਲਈ ਅੱਜ ਦੇ ਇਸ ਵੀਡੀਓ 'ਚ ਅਸੀਂ ਇੱਕ ਖੁਸ਼ਖਬਰੀ ਸਾਂਝੀ ਕਰਨ ਲੱਗੇ ਹਾਂ। ਜਿਹੜੇ ਵੀ ਵਿਅਕਤੀ ਨੇ ਕਿਸੇ ਵੀ ਤਰ੍ਹਾਂ ਦਾ ਪੂਰੇ ਇੰਡੀਆ ਦੇ ਵਿੱਚ ਕਿਸੇ ਵੀ ਬੈਂਕ ਤੋਂ ਕਿਸੇ ਵੀ ਕੈਟਾਗਰੀ ਦਾ ਲੋਨ ਲਿਆ ਹੋਇਆ ਹੈ, ਲੋਨ ਦੀਆਂ ਵਿਆਜ ਦਰਾਂ ਜਿਹੜੀਆਂ ਉਹ ਘਟਣ ਵਾਲੀਆਂ, 99% ਚਾਂਸਸ ਨੇ ਪੂਰਾ ਇਸ ਤਰ੍ਹਾਂ ਦਾ ਉਮੀਦ ਹੈ। ਜਿਹੜੇ ਕੈਪੀਟਲ ਮਾਰਕੀਟਸ ਦੀ ਸਮਝ ਰੱਖਦੇ ਆ ਲੋਕ, ਇਹਦੇ ਵਿਸ਼ੇਸ਼ੱਗ ਹੈ, ਉਹਨਾਂ ਦਾ ਕਹਿਣਾ ਹੈ ਕਿ ਸਤੰਬਰ 2024 ਤੋਂ ਲੈ ਕੇ 31 ਮਾਰਚ 2025 ਦੇ ਵਿੱਚ 3 ਤੋਂ 4 ਵਾਰ ਰੇਟ ਕੱਟ ਆਉਣਗੇ। ਕੌਣ ਰੇਟ ਘਟਾਉਂਦਾ, ਉਹਦੇ ਬਾਰੇ ਬਾਅਦ ਚ ਗੱਲ ਕਰਦੇ ਹਾਂ। ਪਹਿਲਾਂ ਥੋੜਾ ਜਿਹਾ ਸੰਖੇਪ ਚ ਖੁਸ਼ਖਬਰੀ ਸਾਂਝੀ ਕਰ ਲਈਏ ਤੇ ਖੁਸ਼ ਹੋ ਲਈਏ ਸਾਰੇ ਜਣੇ। ਤੇ 1 ਤੋਂ ਲੈ ਕੇ 1.5% ਜਿਹੜਾ ਰੇਟ ਆਫ ਇੰਟਰਸਟ ਹੈ, ਉਹ ਸਤੰਬਰ 2024 ਤੋਂ ਲੈ ਕੇ 31 ਮਾਰਚ 2025 ਦੇ ਵਿੱਚ ਘਟਣ ਲੱਗਿਆ। ਇਹਦਾ ਸਿੱਧਾ ਸਿੱਧਾ ਫਾਇਦਾ ਸਾਰੇ ਲੋਨ ਲੈਣ ਵਾਲੇ ਵਿਅਕਤੀਆਂ ਨੂੰ ਹੋਊਗਾ। ਜਿਨ੍ਹਾਂ ਨੇ ਪੁਰਾਣੇ ਲੋਨ ਲਏ ਹੋਏ ਹੈ, ਉਹਨਾਂ ਭੈਣ ਭਰਾਵਾਂ ਨੂੰ ਫਾਇਦਾ ਹੋਊਗਾ ਕਿ ਉਹਨਾਂ ਨੂੰ ਬੈਂਕ ਨੂੰ ਘੱਟ ਵਿਆਜ ਅਦਾ ਕਰਨਾ ਪਊਗਾ। ਜਿਹੜੇ ਉਹਨਾਂ ਦੇ ਚੱਲ ਰਹੇ ਲੋਨ ਨੇ, ਉਹਦੇ ਉੱਪਰ ਰੇਟ ਆਫ ਇੰਟਰਸਟ ਹੈ, ਜਿਹੜਾ ਵਿਆਜ ਦੀ ਦਰ ਹੈ, ਉਹ ਘੱਟ ਹੋ ਜਾਊਗੀ ਤੇ ਨਵੇਂ ਜਿਹੜੇ ਵਿਅਕਤੀਆਂ ਨੇ ਲੋਨ ਲੈਣੇ ਆ, ਉਹਨਾਂ ਨੂੰ ਵੀ ਘੱਟ ਵਿਆਜ ਦੀ ਦਰ ਤੇ, ਘੱਟ ਰੇਟ ਆਫ ਇੰਟਰਸਟ ਤੇ ਲੋਨ ਮਿਲ ਸਕਣਗੇ। ਉਹਦਾ ਢੰਗ ਤਰੀਕਾ ਕੀ ਹੈ, ਕਿਵੇਂ ਮਿਲਣਗੇ, ਇਹਦੀ 2 ਮਿੰਟ ਬਾਅਦ ਚ ਗੱਲ ਕਰਦੇ ਹਾਂ। ਇਸ ਤੋਂ ਪਹਿਲਾਂ ਇਹ ਗੱਲ ਕਰ ਲਈਏ, 2 ਮਿੰਟ ਸੋਚ ਲਈਏ ਕਿ ਕੀ ਇਹ ਰੇਟ ਆਫ ਇੰਟਰਸਟ ਘਟਣ ਨਾਲ ਕੋਈ ਇਹੋ ਜਿਹੇ ਵੀ ਇਨਸਾਨ ਹੈ ਜਿਨ੍ਹਾਂ ਨੂੰ ਕੋਈ ਨੁਕਸਾਨ ਹੋਊਗਾ, ਜਿਹੜੇ ਇਸ ਖੁਸ਼ਖਬਰੀ ਤੋਂ ਦੁਖੀ ਹੋ ਸਕਦੇ ਆ? ਤੁਸੀਂ ਵੀ ਸੋਚੋ, 1 ਮਿੰਟ 'ਚ ਕਮੈਂਟ ਕਰਕੇ ਦੱਸਣ ਦੀ ਕੋਸ਼ਿਸ਼ ਕਰੋ ਕਿ ਬਈ ਕਿਹੜੇ ਉਹ ਵਿਅਕਤੀ ਹੋ ਸਕਦੇ ਆ ਜਿਨ੍ਹਾਂ ਨੂੰ ਇਹ ਜਿਹੜੇ ਆਉਣ ਵਾਲੇ 5-6 ਮਹੀਨਿਆਂ ਦੇ ਵਿੱਚ ਇੰਟਰਸਟ ਰੇਟ ਘੱਟ ਆਉਣ ਵਾਲੇ ਆ, ਉਹਦੇ ਨਾਲ ਸਾਡੇ ਕੁਝ ਇਹੋ ਜਿਹੇ ਭੈਣ ਭਰਾ ਵੀ ਹੈ, ਸਮਾਜ ਦੇ ਵਿੱਚ ਕੁਝ ਇਹੋ ਜਿਹੇ ਲੋਕ ਵੀ ਹੈ ਜਿਨ੍ਹਾਂ ਨੂੰ ਨੁਕਸਾਨ ਹੋ ਸਕਦਾ ਜਾਂ ਉਹ ਇਸ ਖਬਰ ਤੋਂ ਦੁਖੀ ਹੋ ਸਕਦੇ ਆ। ਹਾਂਜੀ, ਤੁਸੀਂ ਬਿਲਕੁਲ ਸਹੀ ਸੋਚ ਰਹੇ ਹੋ। ਇਹ ਇਹੋ ਜਿਹੇ ਉਹ ਲੋਕ ਹੈ ਜਿਹੜੇ ਸਾਡੇ ਭੈਣ ਭਰਾ ਮਿਹਨਤ ਨਾਲ ਪੈਸੇ ਕਮਾਉਂਦੇ ਆ, ਫਿਰ ਉਸ ਪੈਸੇ ਦੇ ਵਿੱਚੋਂ ਕੁਝ ਪੈਸੇ ਸੇਵਿੰਗ ਕਰਕੇ, ਬਚਤ ਕਰਕੇ ਬੈਂਕ ਦੇ ਵਿੱਚ ਉਹ ਪੈਸੇ ਜਮ੍ਹਾਂ ਕਰਾ ਦਿੰਦੇ ਆ ਤੇ ਉਸ ਦੇ ਉੱਪਰ ਇੰਟਰਸਟ ਯਾਨੀ ਵਿਆਜ ਕਮਾਉਂਦੇ ਨੇ। ਬੈਂਕ ਹੈ ਜਿਹੜਾ ਉਹਨਾਂ ਨੂੰ ਵਿਆਜ ਦਿੰਦਾ। ਤਾਂ ਜਦੋਂ ਹੀ ਇੰਟਰਸਟ ਰੇਟ ਘੱਟ ਹੋਣਗੇ ਤਾਂ FD ਦੇ ਜਿਹੜੇ ਇੰਟਰਸਟ ਰੇਟ ਨੇ, ਉਹ ਵੀ ਨੀਚੇ ਆ ਜਾਣਗੇ, ਹੇਠਾਂ ਆ ਜਾਣਗੇ। ਸਾਡੇ ਇਹਨਾਂ ਭੈਣ ਭਰਾਵਾਂ ਨੂੰ FD ਦੇ ਉੱਪਰ ਘੱਟ ਵਿਆਜ ਮਿਲਣਾ ਸ਼ੁਰੂ ਹੋ ਜਾਊਗਾ, ਯਾਨੀ ਉਹਨਾਂ ਦੀ ਆਮਦਨ ਘਟੂਗੀ, ਜੋ ਉਹਨਾਂ ਨੂੰ ਪੈਸਾ ਮਿਲਣਾ ਸੀ ਬੈਂਕ ਵੱਲੋਂ ਉਹ ਘਟ ਜਾਊਗਾ। ਤਾਂ ਹਰ ਇੱਕ ਚੀਜ਼ ਦੇ ਦੋ ਪਾਸੇ ਹੁੰਦੇ ਆ ਸਿੱਕੇ ਦੇ। ਘੱਟੋ ਘੱਟ ਜਿੱਥੇ ਲੋਨ ਲੈਣ ਵਾਲੇ ਵਿਅਕਤੀਆਂ ਨੂੰ ਫਾਇਦਾ ਹੋਊਗਾ ਕਿ ਉਹਨਾਂ ਨੂੰ ਘੱਟ ਵਿਆਜ ਦੇਣਾ ਪਊਗਾ, ਤੇ ਜਿਹੜੇ ਵਿਅਕਤੀ ਬੈਂਕਾਂ ਦੇ ਵਿੱਚ FD ਕਰਾਈ ਬੈਠੇ ਆ ਜਾਂ ਕਰਾਉਣ ਦੀ ਸੋਚ ਰਹੇ ਆ, ਉਹਨਾਂ ਨੂੰ ਇਹਦੇ ਤੋਂ ਥੋੜਾ ਝਟਕਾ, ਥੋੜਾ ਦੁੱਖ ਲੱਗ ਸਕਦਾ ਹੈ ਕਿ ਬਈ ਸਾਨੂੰ ਹੁਣ ਆਪਣੀ FD ਦੇ ਉੱਪਰ ਘੱਟ ਵਿਆਜ ਹੈ ਜਿਹੜਾ ਉਹ ਮਿਲੂਗਾ। ਉਹਦਾ ਵੀ ਕੋਈ ਢੰਗ ਤਰੀਕਾ ਹੈ ਕਿ ਕਿਸ ਤਰੀਕੇ ਨਾਲ ਉਹ ਇਸ ਤੋਂ ਬਚ ਸਕਦੇ ਆ, ਯਾਨੀ ਕਿ ਪੂਰਾ ਵਿਆਜ ਲੈ ਸਕਦੇ ਆ, ਜਿਹੜੀ ਜਾਣਕਾਰੀ ਹੈ, ਨੌਲੇਜ ਹੈ, ਉਹ ਤੋਂ ਲਾਭ ਉਠਾ ਸਕਦੇ ਆ, ਫਾਇਦਾ ਉਠਾ ਸਕਦੇ ਆ। ਇਹ ਢੰਗ ਤਰੀਕਾ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ, ਸਾਂਝਾ ਕਰੂੰਗਾ 2 ਮਿੰਟ ਬਾਅਦ। ਪਹਿਲਾਂ ਜਿਹੜੇ ਭੈਣ ਭਰਾਵਾਂ ਨੇ ਲੋਨ ਲਏ ਹੋਏ ਆ ਜਾਂ ਨਵੇਂ ਲੈਣੇ ਆ, ਉਹਨਾਂ ਦੀ ਗੱਲ ਕਰ ਲਈਏ ਕਿ ਇਹ ਜਿਹੜੇ ਇੰਟਰਸਟ ਰੇਟ ਕੱਟ ਆ ਰਹੇ ਆ, ਭਾਰਤ ਸਰਕਾਰ ਦਾ ਜਿਹੜਾ ਸੈਂਟਰਲ ਬੈਂਕ ਹੈ ਸਾਡਾ ਇੰਡੀਆ ਦਾ, RBI ਜਿਹਨੂੰ ਅਸੀਂ ਕਹਿੰਦੇ ਆ ਰਿਜ਼ਰਵ ਬੈਂਕ ਆਫ ਇੰਡੀਆ, ਸਾਰੇ ਬੈਂਕਾਂ ਦਾ ਬੈਂਕ ਹੈ, ਰੈਗੂਲੇਟਰੀ ਬਾਡੀ ਹੈ ਉਹਨਾਂ ਦੀ, ਸਾਰੇ ਬੈਂਕਾਂ ਨੂੰ ਉਹੀ ਲਾਇਸੈਂਸ ਦਿੰਦਾ, ਉਹੀ ਉਹਨਾਂ ਦੀ ਜਾਂਚ ਪੜਤਾਲ ਕਰਦਾ, ਉਹੀ ਉਹਨਾਂ ਨੂੰ ਪੈਸੇ ਆ ਜਿਹੜੇ ਉਧਾਰੇ ਦਿੰਦਾ। ਅੱਗੇ ਬੈਂਕ ਹੈ ਜਿਹੜੇ ਸਾਨੂੰ ਪਬਲਿਕ ਨੂੰ, ਮੈਨੂੰ, ਤੁਹਾਨੂੰ, ਸਾਨੂੰ ਸਾਰਿਆਂ ਨੂੰ ਪੈਸੇ ਉਧਾਰੇ ਦਿੰਦੇ ਆ ਲੋੜ ਮੁਤਾਬਕ ਜਿਹਨੇ ਲੋਨ ਲੈਣਾ। ਤਾਂ RBI ਹੈ ਜਿਹੜਾ ਉਹੀ ਇੰਟਰਸਟ ਰੇਟ ਕੱਟ ਲੈ ਕੇ ਆਊਗਾ, ਜਿਹਦੀ 99% ਚਾਂਸਸ ਨੇ। ਰੈਪੋ ਰੇਟ ਕਹਿੰਦੇ ਇਹਨੂੰ। ਇਹ ਇੱਕ ਵਿਆਜ ਦੀ ਇਹੋ ਜਿਹੀ ਦਰ ਹੈ ਜਿਹੜਾ RBI ਬੈਂਕਾਂ ਦੇ ਉੱਪਰ ਵਿਆਜ ਲਗਾਉਂਦਾ, ਉਸ ਇੰਟਰਸਟ ਰੇਟ ਨੂੰ ਰੈਪੋ ਰੇਟ ਬੋਲਦੇ ਆ। ਉਹਦੇ ਵਿੱਚ ਜਦੋਂ ਰੈਪੋ ਰੇਟ ਦੇ ਵਿੱਚ ਇੰਟਰਸਟ ਘਟਾ ਦਿੱਤਾ ਜਾਊਗਾ ਤਾਂ ਉਸ ਦੇ ਆਧਾਰ ਤੇ ਹੀ ਜਿਹੜੇ ਸਾਡੇ ਲੋਨ ਲਏ ਹੋਏ ਆ ਪਬਲਿਕ ਨੇ, ਜਨਤਾ ਨੇ, ਉਹਨਾਂ ਨੂੰ ਵੀ ਆਪਣੇ ਲਏ ਹੋਏ ਲੋਨ ਦੇ ਉੱਪਰ ਘੱਟ ਵਿਆਜ ਦੇਣਾ ਪਊਗਾ। ਪਰ ਉਹਦਾ ਤਰੀਕਾ ਕੀ ਹੈ? ਬੜਾ ਇੱਕ ਅਲੱਗ ਜਿਹਾ ਰਿਵਾਜ ਹੈ ਸਾਡੇ ਇੰਡੀਆ 'ਚ ਕਿ ਜਦੋਂ ਵੀ ਵਿਆਜ ਵੱਧਦਾ ਤਾਂ ਜਿਹੜੇ ਬੈਂਕ ਨੇ ਚੁੱਪ ਚਪੀਤੇ ਆਪਣੇ ਆਪ ਹੀ ਸਾਡੇ ਚੱਲ ਰਹੇ ਲੋਨ ਦੇ ਉੱਪਰ ਵਿਆਜ ਵਧਾ ਦਿੰਦੇ ਆ ਤੁਰੰਤ ਹੀ। ਜਿਵੇਂ ਜਿਹੜੇ ਭੈਣ ਭਰਾਵਾਂ ਨੇ ਪਹਿਲਾਂ ਦੇ ਲੋਨ ਚੱਲਦੇ ਆ, ਉਹਨਾਂ ਨੂੰ ਯਾਦ ਹੋਊਗਾ ਕਿ 2021 ਦੇ ਵਿੱਚ ਪੂਰੇ ਭਾਰਤ ਦੇ ਵਿੱਚ ਤਕਰੀਬਨ 7% ਸਾਲਾਨਾ ਵਿਆਜ ਦੀ ਦਰ ਦੇ ਉੱਪਰ ਜ਼ਿਆਦਾਤਰ ਲੋਨ ਸੀ, ਚਾਹੇ ਕਿਸੇ ਦਾ ਹੋਮ ਲੋਨ ਸੀ, ਚਾਹੇ ਕਾਰ ਲੋਨ ਸੀ, ਕੋਈ ਹੋਰ ਲੋਨ ਸੀ, ਜਿਹੜਾ ਕਿ ਹੁਣ ਵੱਧ ਕੇ 9, 9.5% ਹੋ ਚੁੱਕਿਆ, ਯਾਨੀ 2 ਤੋਂ 2.5% ਉਹ ਚੱਲ ਰਹੇ ਲੋਨ ਨੂੰ ਜਿਵੇਂ ਜਿਵੇਂ ਰੈਪੋ ਰੇਟ ਵਧੀ, ਉਸ ਤਰੀਕੇ ਨਾਲ ਬੈਂਕਾਂ ਨੇ ਆਪਣੇ ਆਪ ਹੀ ਉਹ ਵਿਆਜ ਵਧਾਤਾ, ਜਿਹਦੇ ਨਾਲ ਸਾਰੇ ਜਿਹੜੀ ਪਬਲਿਕ ਹੈ, ਲੋਕਾਂ ਦੀਆਂ EMI ਵਧ ਗਈਆਂ, ਕਿਸ਼ਤਾਂ ਵਧ ਗਈਆਂ। ਜਾਂ ਤਾਂ ਉਹਨਾਂ ਨੂੰ ਪ੍ਰਤੀ ਮਹੀਨਾ ਜ਼ਿਆਦਾ ਪੈਸੇ ਦੇਣੇ ਪਏ ਜਾਂ ਉਹਨਾਂ ਦੀਆਂ ਟੋਟਲ EMIs ਵਧਾ ਦਿੱਤੀਆਂ ਗਈਆਂ, ਯਾਨੀ ਕਿ ਵੱਧ ਸਮਾਂ ਉਹਨਾਂ ਨੂੰ ਹੁਣ ਕਿਸ਼ਤਾਂ ਭਰਨੀਆਂ ਪੈਣਗੀਆਂ।
ਪਰ ਜਦੋਂ ਰੈਪੋ ਰੇਟ ਘਟਦੀ ਹੈ, ਸਰਕਾਰ ਜਿਹੜਾ RBI ਹੈ ਉਹ ਇੰਟਰਸਟ ਰੇਟ 'ਚ ਕੱਟ ਲਗਾਉਂਦਾ, ਉਦੋਂ ਪਿਛਲੇ 20, 30, 40 ਸਾਲਾਂ ਤੋਂ ਇਹ ਦੇਖਿਆ ਗਿਆ ਕਿ ਸਾਡੇ ਦੇਸ਼ ਦੇ ਜਿਹੜੇ ਬੈਂਕ ਨੇ ਉਹ ਚੱਲ ਰਹੇ ਜਿਹੜੇ ਬੈਂਕ ਲੋਨ ਨੇ ਉਹਨਾਂ ਦੇ ਉੱਪਰ ਇੰਟਰਸਟ ਰੇਟ ਆਪਣੇ ਆਪ ਘੱਟ ਨਹੀਂ ਕਰਦੇ। ਤਾਂ ਸਾਨੂੰ ਸਾਰਿਆਂ ਨੂੰ ਇਸ ਗੱਲ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਜਦੋਂ ਹੀ ਇਹ ਰੈਪੋ ਰੇਟ ਦੇ ਕੱਟ ਆਣਗੇ, ਜਿਹੜੇ ਸਤੰਬਰ 2024 ਤੋਂ ਲੈ ਕੇ 31 ਮਾਰਚ 2025 ਦੇ ਵਿੱਚ 3 ਤੋਂ 4 ਵਾਰ ਇੰਟਰਸਟ ਰੇਟ ਕੱਟ ਕਰੂਗਾ RBI, ਜਿਹ 'ਚ 1 ਤੋਂ 1.5% ਟੋਟਲ ਵਿਆਜ ਘੱਟ ਹੋਣ ਦੀ ਉਮੀਦ ਹੈ। ਤਾਂ ਜਦੋਂ ਹੀ ਉਹ ਕੱਟ ਆਊਗਾ, ਉਸੇ ਵੇਲੇ ਸਾਨੂੰ ਆਪਣੇ ਬੈਂਕ ਮੈਨੇਜਰ ਨੂੰ ਜਾ ਕੇ ਗੱਲ ਕਰਨੀ ਚਾਹੀਦੀ ਹੈ, ਉਹਨੂੰ ਐਪਲੀਕੇਸ਼ਨ ਦੇਣੀ ਚਾਹੀਦੀ ਹੈ ਵੀ ਰੈਪੋ ਰੇਟ ਹੈ ਜਿਹੜੀ ਉਹ ਘੱਟ ਹੋ ਗਈ ਹੈ 0.25%, 0.5%, ਜਿਸ ਹਿਸਾਬ ਨਾਲ ਵੀ ਉਹ ਕੱਟ ਆਊਗਾ, ਕਿ ਬਈ ਸਾਡਾ ਜਿਹੜਾ ਲੋਨ ਚੱਲ ਰਿਹਾ ਕਿਰਪਾ ਕਰਕੇ ਉਹਦਾ ਵੀ ਜਿਹੜਾ ਰੇਟ ਆਫ ਇੰਟਰਸਟ ਹੈ, ਜਿਹੜਾ ਵਿਆਜ ਦੀ ਦਰ ਹੈ, ਉਹਨੂੰ ਓਨਾ ਹੀ ਘੱਟ ਕਰ ਦਿਓ ਜਿੰਨਾ ਰੈਪੋ ਰੇਟ ਘੱਟ ਹੋਈ। ਤੇ ਜਿਹੜੇ ਭੈਣ ਭਰਾਵਾਂ ਦਾ ਕੰਮਾਂ 'ਚ ਰੁਝੇਵਿਆਂ 'ਚ ਧਿਆਨ ਨਹੀਂ ਰਹਿੰਦਾ ਕਿ ਕਦੋਂ ਰੈਪੋ ਰੇਟ ਘੱਟ ਹੁੰਦੀ ਆ, ਉਹ ਇਸੇ ਆਪਣੇ ਪੇਜ ਤੇ ਹੀ ਮੈਂ ਜਦੋਂ ਹੀ ਉਹ ਕੱਟ ਆਉਣਗੇ ਤੁਹਾਨੂੰ ਸੂਚਿਤ ਕਰਦਾ ਰਹੂੰਗਾ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ ਰਹੂੰਗਾ। ਜਦੋਂ ਹੀ ਤੁਹਾਨੂੰ ਦੱਸਿਆ ਜਾਵੇ ਕਿ ਕਿਸ ਤਰੀਕ ਨੂੰ ਰੈਪੋ ਰੇਟ 'ਚ ਇੰਟਰਸਟ ਕੱਟ ਆ ਗਿਆ ਤੇ ਉਹ ਕਿੰਨਾ ਕੱਟ ਆਇਆ, 0.5% ਦਾ ਆਇਆ, 0.75% ਦਾ ਆਇਆ, 0.25% ਦਾ ਆਇਆ, ਤਾਂ ਤੁਰੰਤ ਹੀ ਅਸੀਂ ਆਪਣੇ ਬੈਂਕ ਮੈਨੇਜਰ ਨਾਲ ਗੱਲ ਕਰਕੇ ਜਿੰਨਾ ਉਹ ਕੱਟ ਹੋਊਗਾ ਓਨਾ ਹੀ ਆਪਣੇ ਲੋਨ ਦੀ ਵਿਆਜ ਦਰ ਨੂੰ ਘੱਟ ਕਰਵਾ ਲੈਣਾ। ਆਪਣੇ ਆਪ ਉਹਨਾਂ ਨੇ ਘੱਟ ਨਹੀਂ ਕਰਨਾ। ਜੇ ਅਸੀਂ ਬੈਂਕ ਨਹੀਂ ਜਾਵਾਂਗੇ, ਗੱਲ ਨਹੀਂ ਕਰਾਂਗੇ, ਐਪਲੀਕੇਸ਼ਨ ਨਹੀਂ ਦਵਾਂਗੇ, ਤਾਂ ਜਿੰਨਾ ਸਾਨੂੰ ਹੁਣ 9, 9.5% ਲੱਗ ਰਿਹਾ ਉਹੀ ਚੱਲੀ ਜਾਊਗਾ। ਕੋਈ ਵੀ ਬੈਂਕ ਆਪਣੇ ਆਪ ਘੱਟ ਨਹੀਂ ਕਰਦਾ। ਇਹ ਪਿਛਲੇ 20-30 ਸਾਲਾਂ ਤੋਂ ਦੇਖਣ ਚ ਆਇਆ, ਵਾਰ-ਵਾਰ ਇਹ ਸਮੱਸਿਆ ਆਈ ਹੈ। ਕਈ ਵਿਅਕਤੀਆਂ ਨੂੰ 2-2 ਸਾਲ, 3-3 ਸਾਲ ਉਹੀ ਵੱਧ ਰੇਟ ਆਫ ਇੰਟਰਸਟ ਲਗਾਈ ਜਾਂਦੀ। ਇਹ ਤਰੀਕਾ ਉਹਨੂੰ ਘੱਟ ਕਰਾਉਣ ਦਾ, ਤੇ ਉਹ ਸਮਾਂ ਆ ਗਿਆ ਜਦੋਂ ਘੱਟ ਆਣਗੇ ਤੇ ਸਾਨੂੰ ਸਾਰਿਆਂ ਨੂੰ ਉਹਦਾ ਫਾਇਦਾ ਮਿਲੂਗਾ। ਹੁਣ ਜਿਹੜੇ FD ਵਾਲੇ ਭੈਣ ਭਰਾ ਨੇ ਉਹਨਾਂ ਦੀ ਗੱਲ ਕਰ ਲਈਏ, ਉਹਨਾਂ ਲਈ ਕਰਨੀ ਉਹਨਾਂ ਨੇ, ਪੈਸਾ ਉਹਨਾਂ ਦਾ, ਕਰਨੀ ਉਹਨਾਂ ਨੇ ਆਪਣੀ ਮਰਜ਼ੀ ਹੈ, ਆਪਣੇ ਫਾਈਨੈਂਸ਼ੀਅਲ ਐਡਵਾਈਜ਼ਰ ਦੀ ਸਲਾਹ ਨਾਲ ਕੰਮ ਕਰਨਾ ਹੈ। ਖੁਦ ਜੇ ਉਹ ਪੜ੍ਹੇ ਲਿਖੇ ਹੈ ਤਾਂ ਆਪਣੇ ਦਿਮਾਗ ਨਾਲ, ਆਪਣੀ ਸੋਚਣ ਸਮਝਣ ਦੀ ਸ਼ਕਤੀ ਨਾਲ ਕੰਮ ਕਰਨ। ਪਰ ਜਿਹੜੀ ਗੱਲ ਮੈਂ ਕਹਿਣ ਲੱਗਿਆ ਇਹਦੇ ਬਾਰੇ ਉਹ ਸੋਚ ਸਕਦੇ ਆ, ਵਿਚਾਰ ਸਕਦੇ ਆ, ਜੇ ਉਹਨਾਂ ਨੂੰ ਲਾਭਦਾਇਕ ਲੱਗੇ ਤਾਂ ਆਪਣੀ ਜ਼ਿੰਮੇਵਾਰੀ ਤੇ ਇਹਦੀ ਵਰਤੋਂ ਵੀ ਕਰ ਸਕਦੇ ਆ, ਇਹਨੂੰ ਅਮਲ 'ਚ ਵੀ ਲਿਆ ਸਕਦੇ ਆ। ਅੱਜ ਦੀ ਡੇਟ ਦੇ ਵਿੱਚ FD ਦੇ ਉੱਪਰ ਜਿਹੜਾ ਰੇਟ ਆਫ ਇੰਟਰਸਟ ਮਿਲ ਰਿਹਾ ਹੈ, ਜੇ ਉਹ ਚਾਹੁੰਦੇ ਆ ਕਿ ਵੀ ਅਸੀਂ ਉਹੀ ਲੈਣਾ, ਸਾਡਾ ਜਦੋਂ ਘਟੂਗਾ ਸਾਡੀ FD ਤੇ ਨਾ ਘਟੇ, ਤਾਂ FD ਹੈ ਜਿਹੜੀ ਉਹ ਤੇ ਫਿਕਸਡ ਵਿਆਜ ਦੀ ਦਰ ਲੱਗਦੀ ਹੈ। ਤਾਂ ਉਹ ਇਹ ਕੱਟ ਆਉਣ ਤੋਂ ਪਹਿਲਾਂ ਪਹਿਲਾਂ FD ਕਰਾ ਲੈਣ, 1 ਸਾਲ ਦੀ ਜਾਂ 2 ਸਾਲ ਦੀ ਘੱਟੋ ਘੱਟ, ਕਿਉਂਕਿ 1.5 ਤੋਂ 2 ਸਾਲ ਜਿਹੜਾ ਰੇਟ ਆਫ ਇੰਟਰਸਟ ਹੈ ਉਹ ਘੱਟ ਰਹਿਣ ਦੀ ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ। ਜੇ ਉਹ ਹੁਣੀ ਇੱਕ ਦੋ ਦਿਨਾਂ 'ਚ ਹੀ ਆਪਣੀ FD ਕਰਵਾ ਲੈਂਦੇ ਆ ਜਾਂ ਉਹਨੂੰ ਰੀਨਿਊ ਕਰਵਾ ਲੈਂਦੇ ਆ ਜਾਂ ਨਵੀਂ ਕਰਵਾ ਲੈਂਦੇ ਆ, ਤਾਂ ਉਹ ਜਿਹੜਾ ਵਰਤਮਾਨ ਸਮੇਂ ਚੱਲ ਰਿਹਾ ਰੇਟ ਆਫ ਇੰਟਰਸਟ ਹੈ, ਵਿਆਜ ਦੀ ਦਰ ਜਿਹੜੀ FD ਤੇ ਬੈਂਕ ਮਿਲ ਰਹੀ ਹੈ, ਉਹਨੂੰ ਲੌਕ ਕਰ ਸਕਦੇ ਆ ਆਉਣ ਵਾਲੇ 1 ਸਾਲ ਲਈ, 2 ਸਾਲ ਲਈ, 3 ਸਾਲ ਲਈ। ਫਿਰ ਉਹਨਾਂ ਦੇ ਉੱਪਰ ਉਸ ਰੈਪੋ ਰੇਟ ਦੇ ਵਿੱਚ ਜਿਹੜੇ ਇੰਟਰਸਟ ਕੱਟ ਆਉਣਗੇ, ਉਹਦਾ ਕੋਈ ਵੀ ਨੁਕਸਾਨ ਨਹੀਂ ਹੋਊਗਾ। ਜਿਹੜਾ ਤੁਹਾਨੂੰ ਬੈਂਕ ਨੇ, ਮੰਨ ਲਓ ਕੋਈ ਭੈਣ ਭਰਾ ਕੱਲ੍ਹ ਨੂੰ ਜਾ ਕੇ FD ਕਰਾਉਂਦਾ, ਤਾਂ ਉਹਨੂੰ ਜਿਹੜਾ ਕੱਲ੍ਹ ਨੂੰ ਵਿਆਜ ਲੱਗਣਾ ਹੈ ਉਹੀ ਲੌਕ ਹੋ ਜਾਊਗਾ। ਜਿੰਨੇ ਸਮੇਂ ਦੀ ਉਹ FD ਕਰਾਊਗਾ, ਸਾਲ ਲਈ, 2 ਸਾਲ ਲਈ, 6 ਮਹੀਨਿਆਂ ਲਈ, 3 ਸਾਲ ਲਈ, ਜਿਵੇਂ ਦੀ ਵੀ ਉਹਦੀ ਰਿਕੁਆਇਰਮੈਂਟ ਹੈ, ਤਾਂ ਉਹ ਜਿਹੜੇ ਵਿਆਜ ਘਟਣ ਵਾਲੇ ਹੈ ਉਹਦਾ ਉਹਦੇ ਉੱਤੇ ਬੁਰਾ ਪ੍ਰਭਾਵ ਨਹੀਂ ਪਊਗਾ। ਉਹਨੂੰ ਹੁਣ ਵਾਲਾ ਵਿਆਜ ਹੀ ਆਉਣ ਵਾਲੇ ਜਿੰਨੇ ਸਮੇਂ ਵਾਸਤੇ ਉਹ ਲੌਕ ਕਰੂਗਾ, ਸਾਲ ਲਈ, 2 ਸਾਲ ਲਈ, ਓਨਾ ਮਿਲਦਾ ਰਹੂਗਾ। ਤਾਂ ਇਹ ਅੱਜ ਦਾ ਟੌਪਿਕ ਸੀਗਾ, ਜਿਹਦੇ ਵਿੱਚ 90% ਦੇ ਲਗਭਗ ਭੈਣ ਭਰਾ ਜਿਨ੍ਹਾਂ ਨੇ ਕਿਸੇ ਕਿਸਮ ਦਾ ਲੋਨ ਲਿਆ ਹੋਇਆ ਜਾਂ ਲੈਣ ਬਾਰੇ ਸੋਚ ਵਿਚਾਰ ਰਹੇ ਹੈ, ਉਹ ਇਸ ਜਿਹੜਾ ਰੈਪੋ ਰੇਟ ਘੱਟ ਹੋਣ ਵਾਲੀ ਹੈ, RBI interest rate ਘੱਟ ਕਰਨ ਵਾਲਾ ਹੈ, ਉਹ ਤੋਂ ਜਿਵੇਂ ਇਸ ਵੀਡੀਓ 'ਚ ਅਸੀਂ ਆਪਣੀ ਰਾਏ ਸਾਂਝੀ ਕਰੀ ਹੈ ਕਿ ਜਦੋਂ ਹੀ ਉਹ ਕੱਟ ਆਊਗਾ, ਉਸ ਵੇਲੇ ਉਹ ਆਪਣੇ ਬੈਂਕ ਮੈਨੇਜਰ ਨੂੰ ਐਪਲੀਕੇਸ਼ਨ ਦੇ ਕੇ ਰੈਪੋ ਰੇਟ ਦਾ ਵਿੱਚ ਵੇਰਵਾ ਦੇ ਕੇ ਕਿ ਇੰਨੀ ਤਰੀਕ ਨੂੰ RBI ਨੇ ਇੰਨੇ ਪਰਸੈਂਟ ਜਿਹੜਾ ਰੇਟ ਆਫ ਇੰਟਰਸਟ ਹੈ ਰੈਪੋ ਰੇਟ 'ਚ ਘੱਟ ਕੀਤਾ, ਕਿਰਪਾ ਕਰਕੇ ਮੇਰਾ ਜਿਹੜਾ ਲੋਨ ਚੱਲ ਰਿਹਾ ਉਹਦੇ ਵਿੱਚ ਵੀ ਵਿਆਜ ਦੀ ਦਰ ਇੰਨੀ ਘੱਟ ਕਰ ਦਿੱਤੀ ਜਾਵੇ। ਆਪਣੇ ਆਪ ਇੰਡੀਆ ਦਾ ਇੱਕ ਵੀ ਬੈਂਕ ਵਿਆਜ ਦੀ ਦਰ ਘੱਟ ਨਹੀਂ ਕਰਦਾ, ਵਧਾ ਆਪਣੇ ਆਪ ਦਿੰਦੇ। ਜੇ ਤੁਸੀਂ ਗੌਰ ਕਰੋਗੇ, ਬਹੁਤ ਸਾਰੇ ਭੈਣ ਭਰਾਵਾਂ ਨੇ ਕੀਤੀ ਵੀ ਹੋਊਗੀ, ਉਹਨਾਂ ਦੀ ਗੱਲ ਪਹਿਲਾਂ ਵੀ ਧਿਆਨ 'ਚ ਹੋਊਗੀ। ਵਧਾਉਣ ਵੇਲੇ ਸਾਨੂੰ ਕੋਈ ਐਪਲੀਕੇਸ਼ਨ ਨਹੀਂ ਦੇਣੀ ਪੈਂਦੀ, ਉਹ ਆਪਣੇ ਆਪ ਵਧਾਉਂਦੇ ਆ, ਲੇਕਿਨ ਘਟਾਉਣ ਵੇਲੇ ਸਾਨੂੰ ਅਲਰਟ, ਚੁਕੰਨੇ ਰਹਿਣ ਦੀ ਲੋੜ ਹੁੰਦੀ ਹੈ। ਤੇ ਉਹ ਸਮਾਂ ਜਦੋਂ ਹੁਣ ਇਹ 5-6 ਮਹੀਨਿਆਂ 'ਚ ਤਿੰਨ ਤੋਂ ਚਾਰ ਵਾਰ RBI interest rate ਕੱਟੂਗਾ, 99% ਇਹਦੇ ਚਾਂਸਸ ਨੇ, 1 ਤੋਂ 1.5% ਵਿਆਜ ਹੈ ਜਿਹੜਾ ਉਹ ਘਟਣ ਵਾਲਾ ਹੈ ਤੇ ਅਸੀਂ ਸਾਰੇ ਉਹਦੇ ਤੋਂ ਲਾਭ ਉਠਾ ਸਕਦੇ ਹਾਂ ਇਸ ਦੱਸੇ ਹੋਏ ਢੰਗ ਦੇ ਨਾਲ। ਤੇ ਜਿਹੜੇ FD ਕਰਾਉਣ ਵਾਲੇ 5-10% ਭੈਣ ਭਰਾ ਹੈ, ਜਿਨ੍ਹਾਂ ਕੋਲੇ ਜ਼ਿਆਦਾ ਪੈਸਾ ਹੈ, ਮਿਹਨਤ ਹੈ ਉਹਨਾਂ ਦੀ, ਮਿਹਨਤ ਨਾਲ ਕਮਾਇਆ ਹੈ ਔਰ ਖਰਚੇ ਤੋਂ ਬਚਾ ਕੇ ਆਪਣੇ ਭਵਿੱਖ ਲਈ ਸੁਰੱਖਿਅਤ ਕੀਤਾ ਉਹਨੂੰ, ਉਹ ਹੁਣੀ ਇੰਟਰਸਟ ਰੇਟ ਕੱਟ ਆਉਣ ਤੋਂ ਪਹਿਲਾਂ FD ਕਰਾ ਕੇ ਇਸ ਵੱਧ ਵਿਆਜ ਦੇ ਉੱਪਰ ਹੀ ਉਸ ਨੂੰ ਲੌਕ ਕਰ ਸਕਦੇ ਆ। ਫਿਰ ਜਿਹੜਾ ਘਟਿਆ ਹੋਇਆ ਇੰਟਰਸਟ ਰੇਟ ਆ, ਉਹਨਾਂ ਨੂੰ ਨੁਕਸਾਨ ਉਹ ਤੋਂ ਨਹੀਂ ਹੋਊ।